ਉਗ ਗਾਇਏ ਜਾਗੋ ਜਾਗੋ ਹੋਇਆ ਸਵੇਰਾ ਪਾਠ 6 ਜਾਗੋ ਜਾਗੋ ਹੋਇਆ ਸਵੇਰਾ ਸੂਰਜ ਚੜਿਆ ਮਿਟਿਆ ਹਨੇਰਾ ਆਲਣਿਆਂ ਵਿੱਚ ਪੰਛੀ ਜਾਗੇ ਰੌਣਕ ਹੋਈ ਲੱਗੇ ਜਾਗੇ ਜਾਗ ਪਿਆ ਹੈ ਚਾਰ ਚੁਫੇਰਾ ਜਾਗੋ ਜਾਗੋ ਹੋਇਆ ਸਵੇਰਾ ਖੇਤਾਂ ਨੂੰ ਚੱਲ ਪਏ ਨਿਹਾਲੀ ਪਸੂਆਂ ਦੇ ਨਾਲ ਤੁਰ ਪਏ ਪਾਲੀ ਚਾਨਣ ਪਾਇਆ ਹਰ ਘਰ ਫੇਰਾ ਜਾਗੋ ਜਾਗੋ ਹੋਇਆ ਸਵੇਰਾ ਠੰਡੀ ਠੰਡੀ ਹਵਾ ਪਈ ਚੱਲੇ ਸੋਤੇ ਰਹਿਣਾ ਕਿਹੜੀ ਗੱਲੇ ਜਾਗੋ ਹੁਣ ਸੌ ਲਿਆ ਬਥੇਰਾ ਜਾਗੋ ਜਾਗੋ ਹੋਇਆ ਸਵੇਰਾ ਜਿਹੜਾ ਹੁਣ ਤੱਕ ਵੀ ਨਾ ਜਾਗੇ ਖੁਸ਼ੀ ਨਾ ਆਵੇ ਉਸਦੇ ਲਾਗੇ ਕੰਮ ਕਰੋ ਨਾ ਕਰੋ ਅਵੇਰਾ ਜਾਗੋ ਜਾਗੋ ਹੋਇਆ ਸਵੇਰਾ ਹੋਰ ਵੀਡੀਓਜ਼ ਵੇਖਣ ਲਈ ਸੋਨਾ ਸਕੂਲ ਸਬਸਕ੍ਰਾਈਬ ਕਰੋ